ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਕੇਜਰੀਵਾਲ ਨੂੰ ਭਜਾਓ, ਪੰਜਾਬ ਬਚਾਓ! ਚਿੱਪ ਵਾਲੇ ਮੀਟਰ ਲਾਉਣੇ ਬੰਦ ਕਰੋ।
ਚਿੱਪ ਵਾਲੇ ਮੀਟਰ ਲਾਉਣੇ ਬੰਦ ਕਰੋ ਜੀ। ਬੰਦ ਕਰੋ, ਬੰਦ ਕਰੋ। ਲੈਂਡ ਪੂਲਿੰਗ ਨੀਤੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੈਂਡ।
ਸਰਦਾਰ ਜੰਗ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ। ਇਹ ਤਾਂ ਆਪਣਾ ਜਿਹੜਾ ਨਾ ਜ਼ਮੀਨਾਂ ਦਾ ਐਕਵਾਇਰ ਕਰ ਰਹੀ ਹੈ ਸਰਕਾਰ, ਲੈਂਡ ਪੂਲਿੰਗ ਜਿਹੜਾ ਹੈਗਾ ਮਤਲਬ, ਉਹਦੇ ਸੰਬੰਧ ਵਿੱਚ ਅਸੀਂ ਇਹ ਨਹੀਂ ਹੋਣ ਦੇਵਾਂਗੇ। ਜ਼ਮੀਨ ਜੇ ਮਤਲਬ ਆਪਣੀਆਂ ਜ਼ਮੀਨਾਂ, ਸਾਡੀਆਂ ਜ਼ਮੀਨਾਂ ਕਿਸਾਨਾਂ ਕੋਲ ਚਲੀਆਂ ਗਈਆਂ, ਅਸੀਂ ਕਰਾਂਗੇ ਕੀ? ਕਿੱਥੋਂ ਅਸੀਂ ਰੋਟੀ ਖਾਵਾਂਗੇ? ਕਿੱਥੇ ਅਸੀਂ ਜਾਵਾਂਗੇ? ਪਰ ਸਾਡਾ ਕਹਿਣ ਦਾ ਭਾਵ ਹੈ ਕਿ ਵੀ ਅਸੀਂ ਨਾ ਤਾਂ ਜ਼ਮੀਨਾਂ ਦੇਣੀਆਂ ਨੇ, ਕਿਸਾਨ ਨੂੰ ਕੁਛ ਤਾਂ ਕੁਛ ਤਾਂ ਮਿਲਣਾ ਚਾਹੀਦਾ ਨਾ, ਕਿਸਾਨ ਨੂੰ ਤਾਂ ਕੁਛ ਵੀ ਨਹੀਂ ਮਿਲਦਾ ਹੈਗਾ। ਦੱਸੋ, ਆਪਣੀ ਜਾਇਦਾਦ ਹੈ, ਹੁਣ ਤੁਸੀਂ ਤੁਹਾਡਾ ਘਰ ਹੈ, ਤੁਹਾਡਾ ਘਰ ਆ ਕੇ ਜ਼ਬਰਦਸਤੀ ਸਾਂਭ ਲਓ, ਤੁਸੀਂ ਕਿੱਥੇ ਜਾਏਂਗੇ ਹੋ? ਸਰਕਾਰ ਇਹ ਨੀਤੀਆਂ ਨੂੰ ਮਾੜੀਆਂ ਜਿਹੜੀਆਂ ਹੈਗੀਆਂ, ਪਹਿਲਾਂ 2020 ਦੇ ਵਿੱਚ ਵੀ ਜਿਹੜਾ ਮੋਦੀ ਨੇ ਤਿੰਨ ਕਾਨੂੰਨ ਲਏ ਤੇ ਉਹ ਵਾਪਸ ਲਏ ਤੇ। ਸਾਡਾ ਕਹਿਣ ਦਾ ਭਾਵ ਹੈ ਕਿ ਇਹ ਵੀ ਕਾਨੂੰਨ ਇਹ ਵਾਪਸ ਨੂੰ ਲੈਣੇ ਪੈਣਗੇ। ਤੇ ਚਿੱਪ ਵਾਲਾ ਮੀਟਰ ਹੈ, ਅਸੀਂ ਉਹ ਵੀ ਨਹੀਂ ਲੱਗਣ ਦਿੰਦੇ ਹੈਗੇ।
ਮਤਲਬ ਪ੍ਰਧਾਨ ਸਾਹਿਬ, ਅੱਜ
ਇਹੀ ਹੈ।
ਲੈਂਡ ਪੂਲਿੰਗ ਨੀਤੀ ਦੇ ਉਹਦੇ ਵਿੱਚ ਹੈ।
ਹਾਂ, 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 ਹਾਂ। ਦੋਏ ਚੀਜ਼ਾਂ ਹੈਗੀਆਂ ਸੀ। ਇਹ ਝੰਡਾ ਮਾਰਚ ਅੱਜ 11 ਤਰੀਕ ਦਾ ਅਸੀਂ ਕਰ ਰਹੇ ਹਾਂ, ਸਾਰੇ ਹੋ ਰਹੇ ਆ। ਬਾਕੀ ਪਟਿਆਲੇ ਵੀ ਹੋ ਰਿਹਾ, ਉਰੇ ਵੀ ਹੋ ਰਿਹਾ, ਪਟਿਆਲੇ ਵੀ ਹੋ ਰਿਹਾ।
ਜਿਹੜਾ ਅੱਜ ਮੋਟਰਸਾਈਕਲ ਮਾਰਚ ਰੱਖਿਆ ਹੋਇਆ ਨਾ, ਇਹ KMM ਦੀ ਕਾਲ ਸੀ ਕਿਸਾਨ ਮਜ਼ਦੂਰ ਮੋਰਚੇ ਦੀ, ਕਿ ਸਾਰੇ ਪੰਜਾਬ ਦੇ ਵਿੱਚ ਆਪਾਂ 11 ਤਰੀਕ ਨੂੰ ਮੋਟਰਸਾਈਕਲ ਮਾਰਚ ਕੱਢਣਾ। ਇਹ ਜਿਹੜਾ ਆਪਣਾ ਲੈਂਡ ਪੂਲਿੰਗ ਤੇ ਇੱਕ ਚਿੱਪ ਵਾਲੇ ਮੀਟਰ ਆਏ ਨੇ, ਇਹ ਜਿਹੜੇ ਇਹਦਾ ਵਿਰੋਧ ਤੇ ਜਤਾਉਣ ਦੇ ਲਈ ਇਹ ਮਾਰਚ ਸੀਗਾ, ਮੋਟਰਸਾਈਕਲ ਮਾਰਚ, ਜਿਹੜਾ ਹੁਣ ਆਪਾਂ ਇੱਥੇ ਰਾਜਪੁਰੇ 'ਚ ਵੀ ਕੱਢ ਰਹੇ ਹਾਂ, ਜਿਹੜਾ ਸਿੰਘ ਸਭਾ ਹੋ ਕੇ, ਦੁਰਗਾ ਮੰਦਿਰ ਹੋ ਕੇ, MLA road ਕੇ ਫੁਆਰਾ ਚੌਂਕ ਤੇ ਸਮਾਪਤ ਹੋਏਗਾ। ਪਰ ਜਿਹੜਾ ਇਹ ਮੋਟਰਸਾਈਕਲ ਮਾਰਚ ਹੈ, ਇਹ KM ਵੱਲੋਂ ਸਾਰੇ ਪੰਜਾਬ 'ਚ ਕੱਢਿਆ ਜਾ ਰਿਹਾ ਜੀ, ਲੈਂਡ ਪੂਲਿੰਗ ਨੀਤੀ ਤੇ ਚਿੱਪ ਵਾਲੇ ਮੀਟਰ ਦੇ ਵਿਰੋਧ ਦੇ ਵਿੱਚ।
ਆਪਣੇ ਇਲਾਕੇ ਦੇ ਵਿੱਚ ਕਿ
ਨਹੀਂ, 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 ਰਾਜਪੁਰੇ ਦੇ ਵਿੱਚ ਇਹੀ ਹੈ ਜਿਹੜਾ ਅਸੀਂ ਕੱਢ ਰਹੇ ਹਾਂ ਜੀ।
ਅੱਛਾ ਜੀ।
ਸਾਰੀ ਇੱਥੇ ਚਾਰ ਜਥੇਬੰਦੀਆਂ KMM ਦੀਆਂ ਨੇ ਤੇ ਬਾਕੀ ਖੁੱਲ੍ਹਾ ਸੱਦਾ ਸੀਗਾ, ਕੋਈ ਵੀ ਆ ਕੇ ਸਪੋਰਟ ਕਰ ਸਕਦਾ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜੀ?
ਆਪਣੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, BK Bhateri, BK ਕ੍ਰਾਂਤੀਕਾਰੀ ਤੇ BK ਬ੍ਰਹਮਕੇ ਸੀਗੀ।
ਅੱਛਾ ਜੀ।
ਜਿਹੜੀਆਂ ਚਾਰ ਜਥੇਬੰਦੀਆਂ KM ਦਾ ਪਾਰਟ ਨੇ।
ਅੱਛਾ ਜੀ।
ਉਹਨਾਂ ਵੱਲੋਂ ਇਹ ਸੀਗਾ ਤੇ ਖੁੱਲ੍ਹਾ ਸੱਦਾ ਸੀਗਾ ਕਿ ਜਿਹੜਾ ਕੋਈ ਆ ਕੇ ਸਪੋਰਟ ਕਰ ਸਕਦਾ।
ਜਿਹੜਾ ਅੱਜ ਦਾ ਮੇਨ ਤੁਹਾਡਾ ਇਕੱਠ ਹੈ, ਇਹ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਹੈ?
ਹਾਂਜੀ, ਹਾਂਜੀ, ਮੇਨ ਲੈਂਡ ਪੂਲਿੰਗ ਲੈ ਕੇ ਤੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ।
ਚਿੱਪ ਵਾਲੇ ਮੀਟਰ ਨੂੰ ਲੈ ਕੇ?
ਹਾਂਜੀ, ਹਾਂਜੀ, ਹਾਂਜੀ।
ਤੁਹਾਡਾ ਕੀ ਕਹਿਣਾ ਵੀ ਨਾ ਚਿੱਪ ਵਾਲੇ ਮੀਟਰ ਲੱਗਣ ਦੇਣੀ ਹੈ?
ਦੇਖੋ ਸਰ, ਨਾ ਤਾਂ ਅਸੀਂ 1 ਇੰਚ ਜ਼ਮੀਨ ਦੇਣ ਦੇਣੀ ਹੈ।
ਅੱਛਾ ਜੀ।
ਨਾ ਅਸੀਂ ਚਿੱਪ ਵਾਲੇ ਮੀਟਰ ਲੱਗਣ ਦੇ ਰਹੇ ਨੇ।
ਜਿਵੇਂ ਸਰਕਾਰ ਕਹੀ ਜਾਂਦੀ ਵੀ ਇਹ ਤਾਂ ਕਿਸਾਨਾਂ ਦੇ ਹੱਕ 'ਚ ਹੈ ਜੀ ਗੱਲ ਸਾਰੀ, ਇਹਦੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਸਰਕਾਰ ਤਾਂ ਕਹੇ ਕਰਦੀ ਹੈ, ਉਹਨਾਂ ਦਾ ਆਪਣੇ ਉਹ ਦੱਸ ਰਹੇ, ਉਹਦਾ ਕਿਸਾਨਾਂ ਨੂੰ ਪਤਾ ਨਾ।
ਇੱਕ ਤੁਸੀਂ ਰੁਪਈਆ ਲੈ ਕੇ 10 ਪੈਸੇ ਵਾਪਸ ਮੋੜਦੇ ਪਏ ਆ, ਕਿੱਧਰ ਦਾ ਇਨਸਾਫ ਹੈ ਇਹ? ਠੀਕ ਹੈ, ਜਿਹੜੇ ਉਹ 10 ਪੈਸੇ ਵੀ ਦੇਣੇ ਆ, ਉਹਦਾ ਵੀ ਬੜਾ ਲੰਬਾ ਚੌੜਾ ਪ੍ਰੋਸੈਸ ਹੈ ਜੀ। ਉਹਦੇ ਵੀ ਡਿਵੈਲਪ ਚਾਰਜ ਲਾ ਕੇ ਉਹਨੂੰ ਬਾਤ ਕਰਕੇ ਉੱਤੇ ਵੀ 60% ਚਾਰਜ ਲਏ ਜਾਣੇ ਆ, ਤਾਂ ਤੁਹਾਨੂੰ ਉਹ 10 ਪੈਸੇ ਵਾਪਸ ਮੋੜਨਗੇ ਜੀ ਇਹ।
ਪ੍ਰਧਾਨ ਸਾਹਿਬ,
ਤੇ ਕਹਿਣ ਦਾ ਭਾਵ ਇਹ ਲੰਬਾ ਪ੍ਰੋਸੈਸ ਹੈ, ਟਾਈਮ ਲੱਗੇਗਾ ਦੱਸਣ ਲਈ ਸਾਰਾ।
ਕੀ ਲੱਗਦਾ ਜੇ ਸਰਕਾਰ ਨੇ ਨੀਤੀ ਵਾਪਸ ਨਾ ਲਈ ਫਿਰ ਸੰਘਰਸ਼ ਤਿੱਖਾ ਰੂਪ ਵੀ ਅਖਤਿਆਰ ਕਰ ਸਕਦਾ ਜੀ?
ਸਾਰੇ ਸੰਘਰਸ਼ ਤਿੱਖਾ ਵੀ ਹੋਏਗਾ, ਇਹ ਸਰਕਾਰ ਨੇ ਦੇਖਣਾ ਕੀ ਕਰਨਾ। ਤੇ ਅਸੀਂ ਸਰਕਾਰ ਨੂੰ ਤੁਹਾਡੇ ਮਤਲਬ ਬੇਨਤੀ ਵੀ ਕਰਦੇ ਆ, ਇਹਦੇ ਵਿੱਚ ਜੇ ਤੁਸੀਂ ਨਹੀਂ ਲਾਓਗੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਣ ਤੇ ਵੀ ਕਾਰਨ ਬਣ ਸਕਦੇ ਨੇ ਜੇ ਤੁਸੀਂ ਜ਼ਬਰਦਸਤੀ ਕੀਤੀ ਹੈ।
ਮਤਲਬ ਅਟਲ ਹੈ ਤੁਸੀਂ ਵੀ 1 ਇੰਚ ਜ਼ਮੀਨ ਨਹੀਂ ਦੇਣੀ ਹੈਗੀ।
ਅਟਲ ਹੈ ਜੀ, ਅਟਲ ਹੈ ਜੀ, ਇੱਕ ਇੰਚ ਵੀ ਜਗ੍ਹਾ ਨਹੀਂ ਜਾਣ ਦੇਵਾਂਗੇ।